ਹਾਂਜੀ ਭਾਜੀ, ਮੈਂ ਉਹਨਾਂ ਦੀ ਮਿਸਿਸ ਹਾਂ।
ਕੀ ਨਾਂ ਜੀ ਉਹਦਾ?
ਉਹਨਾਂ ਦਾ ਨਾਮ ਸੰਜੀਵ ਕੁਮਾਰ ਹੈ, ਮੇਰਾ ਨਾਮ ਉਰਮਿਲਾ ਹੈ।
ਕਿੰਨੀ ਉਮਰ ਸੀ?
ਉਹਨਾਂ ਦੀ ਉਮਰ ਬਵੰਜਾ ਸਾਲ ਸੀ ਤੇ ਉਹ ਟਾਹਲੀ ਸਾਹਿਬ ਮਾਰਕੀਟ 'ਚ ਪਾਰਸਲ ਵਗੈਰਾ ਸੀਂਦੇ ਸੀ ਬਿਲਡਿੰਗ।
ਕੰਮ ਕੀ ਕਰਦੇ ਸੀ? ਰਾਤੀ ਕੀ ਘਟਨਾ ਕੀ ਵਾਪਰੀ?
ਰਾਤੀ ਘਟਨਾ ਇਹ ਵਾਪਰੀ ਵੀ ਜਦੋਂ ਆਏ ਆ, ਚਲੋ ਇੱਕ ਸਾਈਡ ਤੇ ਵੀਡੀਓ ਸਾਫ਼ ਦੇਖ ਦਿਖ ਰਿਹਾ, ਦੱਸਣ ਦੀ ਲੋੜ ਹੀ ਨਹੀਂ ਆ ਵੀ ਲੇਟੇ ਹੋਏ ਆ, ਮਤਲਬ ਕਿ ਸੁੱਤੇ ਆ, ਔਰ ਚੀਕ ਦੀ ਆਵਾਜ਼ ਵੀ ਆਈ ਸਾਨੂੰ, ਵੀਡੀਓ ਕਲਿੱਪਿੰਗ ਸਾਨੂੰ ਚੀਕ ਦੀ ਆਵਾਜ਼ ਵੀ ਆਈ ਹੈ ਵੀ ਉਹਨਾਂ ਨੇ ਬੜੀ ਜ਼ੋਰ ਦੀ ਆਵਾਜ਼ ਚੀਕ ਨਿਕਲੀ ਆ। ਔਰ ਗੱਡੀ ਜਦੋਂ ਉਹਨੇ ਉੱਪਰੋਂ ਦੀ ਕੱਢੀ ਨਾ, ਅੱਗੇ ਘਸੀਟ ਕੇ ਪਿੱਛੋਂ ਦੀ ਨਾਲ ਹੀ ਲੈ ਗਿਆ।
ਕੋਈ ਸੀਸੀਟੀਵੀ ਵੀਡੀਓ ਜਿਹੜੀ ਆ
ਹਾਂਜੀ, ਔਰ ਸੀਸੀਟੀਵੀ 'ਚ ਇਹ ਵੀ ਆ ਰਿਹਾ, ਉਹ ਫਟਾਫਟ ਉਹ ਬੰਦਾ ਦਾ ਗੇਟ ਖੜਕਾਉਂਦੇ ਆਪਣਾ ਵੀ ਦਰਵਾਜ਼ਾ ਖੋਲੋ ਜਾਂ ਦਰਵਾਜ਼ਾ ਖੋਲੋ ਆਪਣੇ ਘਰ ਜਾਂ ਕਿੱਦਾਂ, ਉਹਨਾਂ ਦਰਵਾਜ਼ਾ ਖੋਲ੍ਹਣ ਦੇਰ ਲੱਗਿਆ, ਫੇਰ ਹੋਰਨ ਮਾਰੀ ਗਿਆ, ਮਾਰੀ ਗਿਆ ਗੱਡੀ ਦਾ। ਔਰ ਉਹਨੇ ਉਤਰ ਕੇ ਇਹ ਨਹੀਂ ਕੀਤਾ ਵੀ ਇਹਨੂੰ ਬੰਦਾ ਜੇ ਜੇ ਉਹ ਲੇਟਿਆ ਤਾਂ ਉਹਨੂੰ ਸਾਈਡ ਤੇ ਜਾਂ ਠਾ ਦਾਂ ਜਾਂ ਚੁੱਕ ਕੇ ਪਰਾਂ ਕਰਦਾ।
ਤੇ ਕੀ ਕਾਰਨ ਕੀ ਸਮਝੇ ਕਿ ਲੱਗਦਾ ਕੋਈ ਅਹ, ਹਾਂ, ਅਹ, ਤਾਂ
ਭਾਜੀ ਵੇਖੋ, ਰੰਜਿਸ਼ ਤੇ ਸਾਡੀ ਕਿਸੇ ਨਾਲ ਹੈ ਨਹੀਂ, ਹੁਣ ਉਹਨੂੰ ਪਤਾ ਨਹੀਂ ਕੀ ਦੁਸ਼ਮਣੀ ਸੀ ਜਾਂ ਕਿੱਦਾਂ ਜਿਹੜਾ ਇਹ ਕਰਕੇ ਗਿਆ, ਪਰ ਕੀਤਾ ਤੇ ਜਾਣ ਬੁੱਝ ਕੇ ਨਾ ਉਹਨੇ।
ਕੋਈ ਨਸ਼ਾ ਵਗੈਰਾ ਤਾਂ ਨਹੀਂ ਸੀ ਕਰਦੇ?
ਨਹੀਂ ਭਾਜੀ, ਨਹੀਂ।
ਕੀ ਲੱਗਦਾ ਕਿ ਜਾਣਬੁੱਝ ਕੇ ਜਿਹੜਾ ਉਹ ਕਤਲ ਕੀਤਾ?
ਹਾਂਜੀ, ਜਾਣ ਬੁੱਝ ਕੇ ਕਤਲ ਹੀ ਕਵਾਂਗੇ ਭਾਜੀ ਉਹਨੂੰ।
ਤੇ ਅੱਜ ਥਾਣੇ ਪਹੁੰਚੇ ਹੋ, ਕੋਈ ਕੀ ਇਨਸਾਫ ਕੀ
ਥਾਣੇ ਪਹੁੰਚ ਕੇ ਸਾਨੂੰ ਇਹ ਇਨਸਾਫ ਚਾਹੀਦਾ ਹੈ, ਬੰਦਾ ਸਾਨੂੰ ਚਾਹੀਦਾ ਬਸ।
ਵਾਲਿਆਂ ਵੱਲੋਂ ਕੀ ਗਿਆ ਹੈ?
ਥਾਣੇ ਵਾਲੇ ਵੱਲੋਂ ਤਾਂ ਇਹੋ ਕਿਹਾ ਗਿਆ ਵੀ ਸ਼ਾਮ ਤੱਕ ਤੁਹਾਨੂੰ ਕੋਈ ਰਿਸਪੌਂਸ ਦੇਵਾਂਗੇ, ਇਸ ਗੱਲ ਦਾ ਤੁਹਾਨੂੰ ਦੇਵਾਂਗੇ, ਪਤਾ ਦੱਸਾਂਗੇ।
ਬੰਦਾ ਕਿੱਥੋਂ ਦਾ ਰਹਿਣ ਵਾਲਾ?
ਬੰਦਾ ਉੱਥੇ ਹੀ ਨੇ ਜਿੱਥੇ ਗੱਡੀ ਚੜਾਈ ਨਾ, ਉਹਦੇ ਨਾਲ ਹੀ ਘਰ ਉਹਦਾ, ਥੋੜ੍ਹੀ ਹਟ ਥੋੜ੍ਹੀ ਦੂਰੀ ਤੇ ਘਰ ਉਹਦਾ।
ਜਿਹੜੇ ਮ੍ਰਿਤਕ ਸਨ ਕੀ ਕੌਣ ਲੱਗਦੇ ਸੀ ਤੁਹਾਡੇ?
ਮੇਰੇ ਫਾਦਰ ਸਾਹਿਬ ਜੀ।
ਕੀ ਨਾਮ ਜੀ ਉਹਨਾਂ ਦਾ?
ਸੰਜੀਵ ਕੁਮਾਰ।
ਉਮਰ ਕਿੰਨੀ ਸੀ?
ਬਵੰਜਾ ਸਾਲ।
ਕਿੱਥੇ ਰਹਿੰਦੇ ਹੋ?
ਸਰ, ਮਜੀਠਾ ਰੋਡ, ਗੁਰੂ ਨਾਨਕ ਨਗਰ।
ਰਾਤ ਕੀ ਗੱਲ ਹੋਈ ਜੇ, ਕਿੰਨੇ ਵਜੇ ਦਾ ਸਮਾਂ ਸੀਗਾ, ਕੀ ਵਾਪਰਿਆ ਕੀ ਹੋਇਆ?
ਰਾਤ ਸਰ ਬਾਰਾਂ ਕੁ ਵਜੇ, ਸਾਢੇ ਬਾਰਾਂ ਵਜੇ ਦੀ ਟਾਈਮਿੰਗ ਹੋਣੀ ਜਦੋਂ ਬਲਕਿ ਘਟਨਾ ਵਾਪਰੀ ਤੇ ਸਾਨੂੰ ਇਨਫੋਰਮ ਕੀਤਾ, ਬਲਕਿ ਦੋ ਢਾਈ ਵਜੇ ਸਾਨੂੰ ਖੁਦ ਪਤਾ ਲੱਗਿਆ ਕਿ ਹਾਲੇ ਨੋਨ ਹੈਗੇ ਕੋਈ ਬਾਹਰ ਢਾਬੇ ਵਾਲੇ, ਉਹਨਾਂ ਨੂੰ ਪਤਾ ਸੀ ਮੇਰੇ ਫਾਦਰ ਸਾਹਿਬ ਨੇ, ਤੇ ਉਹ ਉਹਨਾਂ ਨੇ ਘਰੇ ਆ ਕੇ ਦੱਸਿਆ ਕਿ ਤੁਸੀਂ ਇੱਕ ਵਾਰੀ ਦੇਖ ਲਓ ਤੇ ਉਹਨਾਂ ਦੀ ਸੱਟ ਸੁੱਟ ਲੱਗੀ ਹੋਈ ਹੈ। ਤੇ ਜਦੋਂ ਅਸੀਂ ਜਾ ਕੇ ਦੇਖਿਆ ਤੇ ਬਲਕਿ ਡੈਥ ਹੋ ਹੋ ਚੁੱਕੀ ਉਹਨਾਂ ਦੀ।
ਤੇ ਕੀ ਕੋਈ ਡੈਥ ਦਾ ਕਾਰਨ ਕੀ?
ਕਾਰਨ ਉਹੀ ਕਾਰ ਭਾਜੀ, ਬਲਕਿ ਸਿੱਧਾ ਉੱਪਰੋਂ ਲੰਘਾ ਗਿਆ ਬੰਦਾ, ਬਲਕਿ ਇਸ ਤਰ੍ਹਾਂ ਲੱਗਦਾ ਸੀ ਕਿ ਪਿੱਛੋਂ ਹੀ ਕੋਈ ਕਾਂਡ ਕਰਕੇ ਆਇਆ, ਬੜੀ ਜਲਦੀ ਜਗ੍ਹਾ ਸੀ, ਉਹ ਉੱਪਰੋਂ ਹੀ ਚੜਾ ਗਿਆ।
ਕੀ ਲੱਗਦਾ ਕਿ ਇਹ ਡੈਥ ਨਹੀਂ ਹੋਈ, ਕੋਈ ਜਾਣਬੁੱਝ ਕੇ ਹੀ ਕਤਲ ਕੀਤਾ ਗਿਆ?
ਜਾਣ ਬੁੱਝ ਕੇ।
ਜਾਣ ਬੁੱਝ ਕੇ ਹੀ ਕਤਲ ਕੀਤਾ ਭਾਜੀ, ਉੱਪਰੋਂ ਲੰਘਾ ਗਿਆ। ਮੈਂ ਸਾਫ਼ ਦੇਖਣ ਦਾ ਬੰਦਾ ਅੱਗੇ ਬਲਕਿ ਸਾਈਡ ਤੇ ਹੈਗਾ ਤੇ ਤੂੰ ਸਾਈਡ ਤੋਂ ਕਾਰ ਕੱਢ ਲਾ ਜਾਂ ਤੂੰ ਬਲਕਿ ਦੋ ਮਿੰਟ ਲੱਗਣੇ ਉਤਰ ਕੇ ਸਾਈਡ ਤੇ ਕਰ ਦੇ, ਉਹ ਉੱਪਰੋਂ ਲੰਘਾ ਗਿਆ ਸਗੋਂ।
ਤੇ ਕੀ ਕੋਈ ਨਸ਼ਾ ਨੁਸ਼ਾ ਤਾਂ ਨਹੀਂ ਸੀ ਕਰਦੇ? ਕੋਈ ਸ਼ਰਾਬ ਵਗੈਰਾ?
ਨਹੀਂ, ਨਸ਼ਾ ਨਹੀਂ ਭਾਈ, ਨਸ਼ਾ ਨਹੀਂ ਕਰਦੇ ਸੀ ਪਾਪਾ।
ਕੀ ਕੰਮ ਕੀ ਕਰਦੇ ਸਨ?
ਕੰਮ ਉੱਥੇ ਟਾਹਲੀ ਸਾਹਿਬ ਮਾਰਕੀਟ ਤੋਂ ਕੱਪੜੇ ਦਾ ਕੰਮ ਕਰਦੇ ਮਾਰਕੀਟ 'ਚ।
ਤੇ ਹੁਣ ਜਿਹੜੀ ਤੁਸੀਂ ਕੋਈ ਥਾਣੇ ਵਗੈਰਾ ਰਿਪੋਰਟ ਦਿੱਤੀ ਰਾਤ ਦੀ ਜਾਂ
ਹਾਂਜੀ, ਰਿਪੋਰਟ ਦਿੱਤੀ, ਪੁਲਿਸ ਵਾਲੇ ਕਹਿੰਦੇ ਤੁਹਾਨੂੰ ਸ਼ਾਮ ਤੱਕ ਕੋਈ ਰਿਸਪੌਂਸ ਦੇਵਾਂਗੇ ਆਪਾਂ।
ਕੋਈ ਜਿਹੜਾ ਬੰਦਾ ਟਰੇਸ ਕੀਤਾ ਗਿਆ, ਕੋਈ ਸੀਸੀਟੀਵੀ ਕੋਈ ਕਢਵਾਈ ਗਈ?
ਸੀਸੀਟੀਵੀ ਵੀਡੀਓ ਆਈ ਹੋਈ ਹੈ, ਕਲਿੱਪ ਕਢਾਈ ਆਪਾਂ।